ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ETT 5994 ਦੀਆਂ ਪੋਸਟਾਂ, ਜਿਸ ਦੇ ਸੰਬੰਧਿਤ ਪਹਿਲੀ ਲਿਸਟ ਜਿਹੜੀ ਹੈ ਉਹ ਪਹਿਲਾਂ ਵੀ ਬੜੀ ਵਾਰ ਆ ਚੁੱਕੀ ਸੀ, ਸਟੇਸ਼ਨ ਵੀ ਪਹਿਲਾਂ ਅਲੋਟ ਹੋਈ ਸੀ ਤੇ ਉਸ ਤੋਂ ਬਾਅਦ ਰੀਕਾਸਟ ਦੀ ਲਿਸਟ ਤੋਂ ਬਾਅਦ ਪੁਰਾਣੀਆਂ ਸਾਰੀਆਂ ਸਿਲੈਕਸ਼ਨ ਸੂਚੀਆਂ ਰੱਦ ਕਰ ਦਿੱਤੀਆਂ ਗਈਆਂ ਤੇ ਹੁਣ ਦੀ ਜਿਹੜੀ ਇੱਕ ਸਿਲੈਕਸ਼ਨ ਸੂਚੀ ਹੈ ਰੀਕਾਸਟ ਹੋਣ ਤੋਂ ਬਾਅਦ, ਜਿਸ ਨੂੰ ਕਿ ਮਾਨਤਾ ਹੈ ਅਤੇ ਉਸੇ ਦੇ ਆਧਾਰ ਤੇ ਹੀ ਜਿਹੜੀ ਸਟੇਸ਼ਨ ਅਲੋਟਮੈਂਟ ਉਹ ਹੋਣੀ ਹੈ ਤੇ ਇਸ ਤੋਂ ਬਾਅਦ ਅਗਲੀਆਂ ਲਿਸਟਾਂ ਜਿਹੜੀਆਂ ਆਉਣੀਆਂ ਨੇ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਭ ਤੋਂ ਪਹਿਲਾ ਕੰਮ ਜਿਹੜਾ ਤੁਸੀਂ ਕਰਨਾ ਹੈ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਇਸ ਭਰਤੀ ਦੇ ਨਾਲ ਸੰਬੰਧਿਤ ਜਾਂ ਅਧਿਆਪਕਾਂ ਦੀ ਭਰਤੀ ਦੇ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜਿਹੜੀ ਹੈ ਉਹ ਆਪਾਂ ਇਸ ਚੈਨਲ ਦੇ ਉੱਪਰ ਸਾਂਝੀ ਜਿਹੜੀ ਹੈ ਕਰਦੇ ਹਾਂ ਹਮੇਸ਼ਾ ਹੀ। ਸੋ ਤੁਸੀਂ ਇਸ ਚੈਨਲ ਨਾਲ ਜਿਹੜਾ ਹੈ ਉਹ ਜ਼ਰੂਰ ਜੁੜੋ। ਆਪਾਂ ਗੱਲ ਕਰਦੇ ਹਾਂ ETT 5994 ਦੀ ਪੋਸਟਾਂ ਤੇ। ਜਿਹੜੀ ਪਹਿਲੀ ਲਿਸਟ ਹੈ ਉਸ ਦੇ ਮੁਤਾਬਕ ਸਟੇਸ਼ਨ ਅਲੋਟਮੈਂਟ ਹੋਣੀ ਹੈ ਅਤੇ ਦੂਸਰੀ ਲਿਸਟ ਦੇ ਵਿੱਚ ਕਿਸ ਤਰੀਕੇ ਨਾਲ ਮੈਰਿਟ ਹੇਠਾਂ ਆਵੇਗੀ, ਉਸ ਦੇ ਉੱਪਰ ਜਿਹੜੀ ਵਿਚਾਰ ਚਰਚਾ ਹੈ ਉਹ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਨੀ ਹੈ। ਉਮੀਦ ਕਰਦੇ ਹਾਂ ਜੇਕਰ ਤੁਸੀਂ ਚੈਨਲ ਨਾਲ ਪਹਿਲਾਂ ਜੁੜੇ ਹੋਏ ਹੋ ਤਾਂ ਆਪ ਸਭ ਜਿਹੜਾ ਹੈ ਇੱਕ ਜੁੜਾਵ ਦੇ ਨਾਲ ਇਸ ਚੈਨਲ ਦੇ ਵੀਡੀਓਜ਼ ਨੂੰ ਦੇਖਦੇ ਹੋ ਕਿ ਅਸੀਂ ਜਿਹੜੀ ਹੈ ਕੋਈ ਵੀ ਨੈਗੇਟਿਵ ਗੱਲ ਨਾ ਕਰੀਏ, ਅਸੀਂ ਕੋਈ ਵੀ ਵਾਧੂ ਵਧਾ ਚੜ੍ਹਾ ਕੇ ਗੱਲ ਨਾ ਕਰੀਏ, ਹਮੇਸ਼ਾ ਉਨੀ ਹੀ ਗੱਲ ਕਰੀਏ ਜਿਹੜੀ ਵਾਜਬ ਹੋਵੇ ਤੇ ਜਿਸ ਦੇ ਨਾਲ ਕਿਸੇ ਨੂੰ ਗਲਤ ਹੌਸਲਾ ਨਾ ਮਿਲੇ, ਇੱਕ ਹੌਸਲਾ ਉਸ ਦੇ ਮਨ ਦੇ ਅੰਦਰ ਵਧੇ ਕਿ ਹਾਂ, ਉਸ ਦਾ ਨੰਬਰ ਵਾਕਿਆ ਹੀ ਆ ਸਕਦਾ ਜਾਂ ਨਹੀਂ ਆ ਸਕਦਾ। ਸੋ ਆਪਾਂ ਸਭ ਤੋਂ ਪਹਿਲਾਂ ਜਿਹੜੀ ਗੱਲ ਕਰਾਂਗੇ ਉਹ ਹੈ ਸਿਲੈਕਸ਼ਨ ਲਿਸਟ ਦੇ ਉੱਪਰ। ਸੋ ਸਿਲੈਕਸ਼ਨ ਲਿਸਟ ਦੇ ਵਿੱਚ ਅਸੀਂ ਸਭ ਤੋਂ ਪਹਿਲੀ ਚੀਜ਼ ਅਸੀਂ ਵੇਖਾਂਗੇ ਤੇ ਤੁਸੀਂ ਵੀਡੀਓ ਦੇ ਵਿੱਚ ਜੁੜੇ ਵੀ ਰਹਿਣਾ ਹੈ। ਉਸ ਦਾ ਕਾਰਨ ਇਹ ਹੈ ਕਿ ਅਸੀਂ ਇਹ ਦੱਸਾਂਗੇ ਇਸ ਵੀਡੀਓ ਦੇ ਵਿੱਚ ਕਿ ਕਿਸ ਪ੍ਰੋਸੈਸ ਦੇ ਤਰ੍ਹਾਂ ਅਗਲੀਆਂ ਲਿਸਟਾਂ ਆਉਣਗੀਆਂ ਤੇ ਕਿਹੜੀ ਕੈਟਾਗਰੀ ਨੂੰ ਕਿਹੜੀਆਂ-ਕਿਹੜੀਆਂ ਸੀਟਾਂ ਜਿਹੜੀਆਂ ਅਲੋਟ ਹੋਣਗੀਆਂ ਤੇ ਬਾਈ ਰੂਲ ਕਿਸ ਤਰੀਕੇ ਨਾਲ ਸੀਟਾਂ ਦੀ ਵੰਡ ਕੀਤੀ ਜਾਂਦੀ ਹੈ। ਸੋ ਇੱਥੇ ਤੁਸੀਂ ਇਹ ਦੇਖ ਰਹੇ ਹੋ ਓਪਨ ਦੀ ਜਿਹੜੀ ਲਿਸਟ ਹੈ, ਇਹ ਟੋਟਲ ਓਪਨ ਦੀਆਂ 1170 ਪੋਸਟਾਂ ਤੱਕ 134 ਨੰਬਰ ਤੇ ਜਿਹੜੀ ਹੈ ਉਹ ਲਿਸਟ ਰੁਕੀ ਹੈ 134 ਤੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਇੱਥੇ ਦਿਖਾਉਣੇ ਆ ਜੀ, ਇੱਥੇ ਤੁਸੀਂ ਦੇਖ ਸਕਦੇ ਹੋ ਜਨਰਲ ਦੀਆਂ ਫਰੈਸ਼ ਜੇਕਰ ਆਪਾਂ ਪੋਸਟਾਂ ਗੱਲ ਕਰੀਏ ਓਪਨ ਦੀਆਂ, ਉਹ 1170 ਪੋਸਟਾਂ, ਇਹ ਤੁਸੀਂ ਐਡਵਰਟਾਈਜ਼ਮੈਂਟ ਦੇਖ ਰਹੇ ਹੋ, 1170 ਨੇ। ਉਸ ਤੋਂ ਬਾਅਦ ਤੁਸੀਂ ਦੇਖੋਗੇ BC ਦੀਆਂ, SC RO ਦੀਆਂ, XC M&B ਦੀਆਂ, ਇਹ ਸਾਰੀਆਂ 300 300 300 ਪੋਸਟਾਂ ਨੇ ਅਤੇ EWS ਦੀਆਂ ਵੀ ਲਾਸਟ ਤੇ ਜਿਹੜੀਆਂ ਨੇ ਉਹ 300 ਪੋਸਟਾਂ ਹੈਗੀਆਂ ਨੇ। ਸੋ ਇਹ ਜਿਹੜੀਆਂ ਲਿਸਟ ਜਿਹੜੀ ਤੁਹਾਡੇ ਸਾਹਮਣੇ ਅਸੀਂ ਹੁਣ ਦਿਖਾ ਰਹੇ ਹਾਂ, ਇਸ ਲਿਸਟ ਦੇ ਵਿੱਚ ਵੀ ਤੁਸੀਂ ਦੇਖੋਗੇ 1170 ਤੋਂ ਬਾਅਦ EWS ਦੀਆਂ ਵੀ 300, EWS ਦੀਆਂ ਵੀ 300 ਨੇ। ਉਸ ਤੋਂ ਬਾਅਦ BC ਦੀਆਂ ਵੀ ਜਿਹੜੀਆਂ ਨੇ ਉਹ ਇੱਥੇ 300 ਤੱਕ ਤੁਸੀਂ ਲਿਸਟ ਜਿਹੜੀ ਉਹ ਦੇਖੋਗੇ।
BC ਦੀ ਵੀ 300 ਤੱਕ ਲਿਸਟ ਦੇਖੋਗੇ। SC RO ਦੀ ਵੀ ਜਿਹੜੀ ਹੈ ਤੁਸੀਂ ਉਹ ਲਿਸਟ ਤੁਹਾਡੇ ਸਾਹਮਣੇ ਅਸੀਂ ਕਰਕੇ ਦਿਖਾਉਣੇ ਆ, 300 ਤੱਕ ਹੈ ਜੀ। SC M&B ਦੀ ਵੀ ਜਿਹੜੀ ਲਿਸਟ ਹੈ ਉਹ ਪਹਿਲੇ 300 ਤੱਕ ਹੈ। ਸੋ ਇਹ ਇੱਕ ਬੇਸਿਕ ਜਾਣਕਾਰੀ ਸੀ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ SC, MB, RO, BC, general ਦੀ ਜਿਹੜੀ ਓਪਨ ਹੈ ਤੇ EWS ਦੀ। ਹੁਣ ਦੋਸਤੋ, ਉਸ ਤੋਂ ਬਾਅਦ ਗੱਲ ਆਉਂਦੀ ਹੈ ਜਨਰਲ ਐਕਸ ਸਰਵਿਸਮੈਨ ਦੀ, ਜਿਹੜੀਆਂ ਇੱਥੇ 1198 ਪੋਸਟਾਂ ਸ਼ੋਅ ਹੁੰਦੀਆਂ ਨੇ, SC M&B ਦੀਆਂ 419 ਸ਼ੋਅ ਹੁੰਦੀਆਂ ਨੇ, SC RO ਦੀਆਂ 419 ਸ਼ੋਅ ਹੁੰਦੀਆਂ ਨੇ, BC ex serviceman ਦੀਆਂ 360 ਸ਼ੋਅ ਹੁੰਦੀਆਂ ਨੇ, ਜਨਰਲ ਸਪੋਰਟਸ ਦੇ ਵਿੱਚ 419 ਸ਼ੋਅ ਹੁੰਦੀਆਂ ਨੇ, SC M&B sports ਦੀਆਂ, SC RO sports ਦੀਆਂ। ਸੋ ਇਸ ਤਰੀਕੇ ਨਾਲ ਤੁਹਾਡੇ ਸਾਹਮਣੇ ਜਿਹੜੀਆਂ ਚੀਜ਼ਾਂ ਅਸੀਂ ਸ਼ੋਅ ਕਰ ਰਹੇ ਹਾਂ। ਸਭ ਤੋਂ ਪਹਿਲੀ ਚੀਜ਼ ਦੋਸਤੋ ਜਿਹੜੀ ਤੁਸੀਂ ਸਮਝਣੀ ਹੈ ਕਿ ਹੈਂਡੀਕੈਪਡ ਦੀ ਪੋਸਟ ਕਦੇ ਵੀ ਡੀ ਰਿਜ਼ਰਵ ਕਰਕੇ ਕਿਸੇ ਵੀ ਕੈਟਾਗਰੀ ਨੂੰ ਨਹੀਂ ਦਿੱਤੀ ਜਾਂਦੀ। ਸੋ ਜੇਕਰ ਇੱਥੇ ਹੈਂਡੀਕੈਪਡ ਦੀਆਂ ਟੋਟਲ 509 ਪੋਸਟਾਂ ਨੇ, ਸੋ ਇਹ ਵਾਲੀਆਂ ਪੋਸਟਾਂ ਕਦੇ ਵੀ ਕਿਸੇ ਵੀ ਕੈਟਾਗਰੀ ਨੂੰ ਨਹੀਂ ਦਿੱਤੀਆਂ ਜਾਂਦੀਆਂ। ਸੋ ਇਹਨਾਂ ਪੋਸਟਾਂ ਨੂੰ ਜਿਹੜਾ ਹੈ ਤੁਸੀਂ ਕਿਸੇ ਵੀ ਤਰੀਕੇ ਗਿਣਨਾ ਨਹੀਂ ਹੈ ਕਿ ਜੇ ਇਹ 100 ਭਰੀਆਂ ਗਈਆਂ ਤਾਂ ਬਾਕੀ 400 ਮਿਲਣਗੀਆਂ। ਹੈਂਡੀਕੈਪਡ ਦੀ ਪੋਸਟ ਕਦੇ ਵੀ ਕਿਸੇ ਵੀ ਹੋਰ ਕੈਟਾਗਰੀ ਨੂੰ ਅਲੋਟ ਨਹੀਂ ਕੀਤੀ ਜਾਂਦੀ। ਉਸ ਤੋਂ ਅਗਲੀ ਚੀਜ਼, ਓਪਨ ਦੀ ਜਿਹੜੀ ਸਭ ਤੋਂ ਵੱਡੀ ਘਾਲਣਾ ਰਹਿੰਦੀ ਕਿ ਓਪਨ ਦੀਆਂ ਸੀਟਾਂ ਕਿੰਨੀਆਂ ਹੁੰਦੀਆਂ ਨੇ। ਸੋ ਓਪਨ 1170 ਪਹਿਲੀ ਲਿਸਟ ਆ ਚੁੱਕੀ ਹੈ। ਦੂਸਰੀ ਜੇਕਰ ਤੁਸੀਂ ਨਿਗਾਹ ਮਾਰੋ, ਜਨਰਲ ਐਕਸ ਸਰਵਿਸਮੈਨ ਦੀ 1198 ਪੋਸਟਾਂ ਨੇ। ਮੇਰੇ ਤੋਂ ਪਹਿਲਾਂ ਵੀ ਕਿਸੇ ਇੱਕ ਕੈਂਡੀਡੇਟ ਨੇ ਫੋਨ ਦੇ ਮਾਧਿਅਮ ਰਾਹੀਂ ਗੱਲ ਕੀਤੀ ਸੀ ਤੇ ਉਹਨਾਂ ਨੇ ਵੀ ਮੈਨੂੰ ਇਸ ਚੀਜ਼ ਤੇ ਥੋੜ੍ਹਾ ਜਿਹਾ ਗਾਈਡ ਕੀਤਾ ਕਿ ਸਭ ਤੋਂ ਪਹਿਲਾਂ ਬੈਕਲੋਗ ਦੀ ਐਕਸ ਸਰਵਿਸਮੈਨ ਭਰੀ ਜਾਏਗੀ ਜਾਂ ਫਰੈਸ਼ ਦੇ ਵਿੱਚ ਐਕਸ ਸਰਵਿਸਮੈਨ ਭਰੀ ਜਾਏਗੀ। ਸੋ ਮੈਨੂੰ ਉਸ ਬਾਰੇ ਇੰਨਾ ਉਦੋਂ ਧਿਆਨ ਨਹੀਂ ਸੀ। ਫਿਰ ਇਸ ਦੇ ਉੱਪਰ ਹੋਰ ਕਿਸੇ ਜਗ੍ਹਾ ਤੋਂ ਪੁੱਛਿਆ ਤਾਂ ਉੱਥੋਂ ਵੀ ਉਨੀ ਵਾਜਬ ਇਨਫੋਰਮੇਸ਼ਨ ਨਹੀਂ ਮਿਲੀ। ਪਰ ਹੁਣ ਜਦੋਂ ਲਿਸਟਾਂ ਆਈਆਂ ਨੇ ਤਾਂ ਲਿਸਟਾਂ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣਾ ਕਿ ਸਭ ਤੋਂ ਪਹਿਲ ਦੇ ਤੌਰ ਤੇ ਕੰਮ ਕੀ ਹੁੰਦਾ। ਫਰੀਡਮ ਫਾਈਟਰ ਦੀਆਂ ਟੋਟਲ 30 ਪੋਸਟਾਂ ਨੇ, ਜਿਸ ਦੇ ਵਿੱਚ 15 ਹੀ ਬੱਚੇ ਪੂਰੇ ਪੰਜਾਬ ਵਿੱਚੋਂ ਮਿਲੇ ਨੇ। ਤੁਹਾਨੂੰ ਦੱਸ ਦਈਏ, ਫਰੀਡਮ ਫਾਈਟਰ ਦੀਆਂ ਪੋਸਟਾਂ ਓਪਨ ਦੇ ਵਿੱਚ ਕਨਵਰਟ ਹੁੰਦੀਆਂ ਨੇ, ਸੋ ਯਾਨੀ ਕਿ ਓਪਨ ਨੂੰ 15 ਸੀਟਾਂ ਜਿਹੜੀਆਂ ਇਹ ਵੀ ਅਲੋਟ ਹੋਣਗੀਆਂ। ਉਸ ਤੋਂ ਬਾਅਦ ਹੈਂਡੀਕੈਪਡ ਹੈ ਜੀ। ਸੋ ਹੈਂਡੀਕੈਪਡ ਦੇ ਉੱਪਰ ਜਿਹੜੀ ਆਪਾਂ ਬਹੁਤੀ ਵਿਚਾਰ ਚਰਚਾ ਜਿਹੜੀ ਉਹ ਨਹੀਂ ਕਰਦੇ। ਅਗਲੀ ਜਿਹੜੀ ਚੀਜ਼ ਹੈ, general sports against backlog post. So general ਦੀਆਂ ਸਪੋਰਟਸ ਦੀਆਂ ਅਗੇਂਸਟ ਬੈਕਲੌਗ ਪੋਸਟ ਜਿਹੜਾ ਹੈ ਜੀ, ਦੇਖੋ ਜਨਰਲ ਦੇ ਵਿੱਚ ਸਪੋਰਟਸ ਦੇ ਟੋਟਲ 46 ਬੱਚੇ ਮਿਲੇ ਨੇ ਅਤੇ ਜਨਰਲ ਦੇ ਜਿਹੜੇ ਸਪੋਰਟਸ ਦੇ ਵਿੱਚ ਪੋਸਟਾਂ 419 ਸੀ। ਤੇ ਤੁਹਾਨੂੰ ਦੱਸ ਦਈਏ ਕਿ ਜੋ ਜਨਰਲ ਸਪੋਰਟਸ ਹੈ, ਇਹ ਸਾਰੀਆਂ ਪੋਸਟਾਂ ਓਪਨ ਦੇ ਵਿੱਚ ਡੀ ਰਿਜ਼ਰਵ ਹੁੰਦੀਆਂ ਨੇ। ਸੋ ਇੱਥੇ 46 ਪੋਸਟਾਂ ਨੇ, ਟੋਟਲ 419 ਪੋਸਟਾਂ ਸੀ, ਤੋਂ ਬਾਕੀ ਦੀਆਂ ਜਿਹੜੀਆਂ 370 ਦੇ ਕਰੀਬ ਪੋਸਟਾਂ ਬਚਦੀਆਂ ਨੇ, ਉਹ ਸਾਰੀਆਂ ਪੋਸਟਾਂ ਓਪਨ ਦੇ ਵਿੱਚ ਜਿਹੜੀਆਂ ਕਨਵਰਟ ਹੋਣਗੀਆਂ। ਠੀਕ ਹੈ ਜੀ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਓਪਨ ਦੇ ਵਿੱਚ ਕਨਵਰਟ ਹੋਣ ਦਾ ਸਿਸਟਮ ਕਿਸ ਤਰੀਕੇ ਨਾਲ ਹੈ। ਸਭ ਤੋਂ ਪਹਿਲਾਂ ਜਨਰਲ ਐਕਸ ਸਰਵਿਸਮੈਨ ਦੀਆਂ ਪੋਸਟਾਂ ਜਿਹੜੀਆਂ ਨੇ ਉਹ ਡੀ ਰਿਜ਼ਰਵ ਹੁੰਦੀਆਂ ਨੇ, ਫਿਰ ਜਨਰਲ ਸਪੋਰਟਸ ਦੀਆਂ ਪੋਸਟਾਂ ਡੀ ਰਿਜ਼ਰਵ ਹੁੰਦੀਆਂ ਨੇ, ਫਿਰ ਫਰੀਡਮ ਫਾਈਟਰ ਦੀਆਂ ਪੋਸਟਾਂ ਜਿਹੜੀਆਂ ਉਹ ਡੀ ਰਿਜ਼ਰਵ ਹੁੰਦੀਆਂ ਨੇ। ਸੋ ਇਸ ਤਰੀਕੇ ਨਾਲ ਇੱਕ ਪੂਰੇ ਦਾ ਪੂਰਾ ਕੈਟਾਲੌਗ ਬਣਿਆ ਹੁੰਦਾ ਹੈ। ਜਦੋਂ ਤੁਸੀਂ ਦੇਖੋਗੇ general ex serviceman against backlog post, ਤੁਹਾਨੂੰ ਦੱਸੀਏ ਕਿ ਸਭ ਤੋਂ ਪਹਿਲਾਂ ਜਿਹੜੀ ਉਸ ਚੀਜ਼ ਦਾ ਜਵਾਬ ਹੈ ਕਿ ਬੈਕਲੌਗ ਦੇ ਵਿੱਚ ਐਕਸ ਸਰਵਿਸਮੈਨ ਪਹਿਲਾਂ ਭਰਿਆ ਜਾਂਦਾ ਹੈ ਜਾਂ ਨੋਰਮਲ। ਸੋ ਇਸ ਲਿਸਟ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਐਕਸ ਸਰਵਿਸਮੈਨ ਦੀ ਪੋਸਟਾਂ ਦੇ ਵਿੱਚ ਬੈਕਲੌਗ ਨੂੰ ਪਹਿਲਾਂ ਭਰਿਆ ਜਾਂਦਾ ਹੈ, ਯਾਨੀ ਕਿ ਜੋ ਇੱਥੇ ਜਨਰਲ ਐਕਸ ਸਰਵਿਸਮੈਨ ਦੀ ਤੁਸੀਂ ਲਿਸਟ ਦੇਖ ਰਹੇ ਹੋ, ਕੁੱਲ 47 ਬੱਚਿਆਂ ਦੀ। ਸੋ ਇਹ 47 ਬੱਚੇ ਜਿਹੜੇ ਨੇ, ਇਹਨਾਂ 988 ਪੋਸਟਾਂ ਵਿੱਚੋਂ ਲਗਾਏ ਜਾ ਰਹੇ ਨੇ, ਨਾ ਕਿ ਜੋ ਫਰੈਸ਼ 210 ਪੋਸਟਾਂ ਨੇ ਉਹਨਾਂ ਵਿੱਚੋਂ। ਸੋ ਬੈਕਲੋਗ ਦੇ ਵਿੱਚੋਂ 988 ਵਿੱਚੋਂ ਇਹ 47 ਬੱਚੇ ਲਗਾਏ ਜਾ ਰਹੇ ਨੇ ਤੇ ਬਾਕੀ ਤੁਸੀਂ ਦੇਖ ਸਕਦੇ ਹੋ 940 ਪੋਸਟਾਂ ਤੇ ਪਲੱਸ 210, ਯਾਨੀ ਕਿ 1100, 1150 ਦੇ ਕਰੀਬ ਜਿਹੜੀਆਂ ਪੋਸਟਾਂ ਨੇ, ਇਹ ਵੀ ਓਪਨ ਦੇ ਵਿੱਚ ਜਾਣਗੀਆਂ ਤੇ ਜੋ 419 ਸਪੋਰਟਸ ਵਿੱਚੋਂ 40 ਪੋਸਟਾਂ ਕੱਢ ਦਈਏ, ਉਹ ਵੀ ਓਪਨ ਵਿੱਚ ਜਾਣਗੀਆਂ ਤੇ ਫਰੀਡਮ ਫਾਈਟਰ ਦੀਆਂ 15 ਪੋਸਟਾਂ ਉਹ ਵੀ ਓਪਨ ਦੇ ਵਿੱਚ ਜਾਣਗੀਆਂ। ਤੇ ਦੋਸਤੋ, ਇੱਥੇ ਵੀ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ, ਜਿਸ ਤਰੀਕੇ ਨਾਲ 6635 ਅਤੇ ਹੋਰ ਬਾਕੀ ਭਰਤੀਆਂ ਦੇ ਵਿੱਚ ਜੋ ਲਿਸਟਾਂ ਰੀਕਾਸਟ ਹੋ ਰਹੀਆਂ ਨੇ, ਉਸ ਵਿੱਚ ਵੀ ਬੱਚੇ ਬੜੇ ਇਸ ਤਰੀਕੇ ਨਾਲ ਗੱਲ ਕਰ ਰਹੇ ਨੇ ਕਿ ਜਿਹੜੀ ਲਿਸਟ ਹੈ ਉਹ ਜਦੋਂ ਜੋ ਨੌਕਰੀ ਉਹਨਾਂ ਨੂੰ ਦਿੱਤੀ ਗਈ, ਉਦੋਂ ਉਸ ਵਿੱਚ ਕੇਵਲ ਓਪਨ ਦਾ ਨਾਮ ਸੀ, ਭਾਵ ਜਨਰਲ ਦਾ, ਤੇ ਬਾਅਦ ਵਿੱਚ ਜੋ ਹੁਣ ਰੀਕਾਸਟ ਹੋ ਕੇ ਆਈਆਂ, ਉਹਨਾਂ ਵਿੱਚ ਬਾਕੀ ਕੈਟਾਗਰੀ ਦੇ ਬੱਚੇ ਕਿਵੇਂ ਵੜ ਗਏ। ਦੋਸਤੋ, ਇੱਥੇ ਮੈਂ ਤੁਹਾਨੂੰ ਇੱਕ ਚੀਜ਼ ਬੜੇ ਧਿਆਨ ਨਾਲ ਸਮਝਾਉਣੀ ਚਾਹੁੰਦਾ। ਆਪ ਜੀ ਵੀਡੀਓ ਨਾਲ ਜੁੜੇ ਹੋ ਤਾਂ ਇਸ ਨੂੰ ਬੜੇ ਢੰਗ ਨਾਲ ਸਮਝਣਾ ਹੈ ਜੀ। ਮੰਨ ਲਓ BC ਦੇ ਬੱਚਾ ਜਿਸ ਦਾ ਨਾਮ ਇੱਥੇ 100, ਤੁਹਾਡੇ ਸਾਹਮਣੇ 132 ਨੰਬਰ ਤੇ, ਮੰਨ ਲਓ ਕੋਈ 22 ਨੰਬਰ ਸੀਰੀਅਲ ਤੇ ਕੋਈ ਬੈਠਾ ਅਮਰਜੀਤ ਕੌਰ, 132 ਨੰਬਰ ਨੇ ਇਹਨਾਂ ਦੇ ਮੰਨ ਲਓ। ਹੁਣ ਇਹਨਾਂ ਨੂੰ ਪਹਿਲੀ ਲਿਸਟ ਦੇ ਵਿੱਚ BC ਦੇ ਵਿੱਚ ਸੀਟ ਅਲੋਟ ਕੀਤੀ ਜਾ ਰਹੀ ਹੈ, ਪਰ ਜਦੋਂ ਸੀਟਾਂ ਡੀ ਰਿਜ਼ਰਵ ਹੋਣਗੀਆਂ, ਓਪਨ ਦੇ ਵਿੱਚ ਜਾਣਗੀਆਂ, ਸੋ ਓਪਨ ਦੇ ਵਿੱਚ ਜਦੋਂ 1200 ਤੋਂ ਲੈ ਕੇ 1400 ਤੱਕ ਪੋਸਟਾਂ ਡੀ ਰਿਜ਼ਰਵ ਹੋਣਗੀਆਂ, ਸੋ ਇਸ 132 ਨੰਬਰ ਵਾਲੇ ਬੱਚੇ ਦਾ ਵੀ ਤਾਂ ਓਪਨ ਦੇ ਵਿੱਚ ਨਾਮ ਆਉਣਾ ਸੀ ਨਾ, ਪਰ ਪਹਿਲੀ ਲਿਸਟ ਦੇ ਵਿੱਚ ਇਹਨਾਂ ਨੂੰ BC ਦੀ ਅਲੋਟ ਹੋ ਜਾਣ ਕਰਕੇ ਹੁਣ ਉਹਨਾਂ ਦਾ ਉਸ ਓਪਨ ਵਾਲੀ ਲਿਸਟ 'ਚ ਨਾਮ ਨਹੀਂ ਆ ਪਾਏਗਾ। ਸੋ ਇੱਥੇ ਬੋਰਡ ਕੀ ਕਰਦਾ ਹੈ? ਬੋਰਡ ਇਸ ਚੀਜ਼ ਨੂੰ ਧਿਆਨ ਵਿੱਚ ਰੱਖਦਾ ਹੈ। ਮੰਨ ਲਓ ਓਪਨ ਦੀ ਮੈਰਿਟ ਨੇ 126 ਤੱਕ ਆਉਣਾ ਹੈ, 124 ਤੱਕ ਆਉਣਾ ਹੋਏਗਾ। ਮੰਨ ਲਓ ਓਪਨ ਦੀ ਮੈਰਿਟ 124 ਤੱਕ ਆਉਂਦੀ ਹੈ, ਸੋ 124 ਤੱਕ ਬੋਰਡ ਇਸ ਚੀਜ਼ ਨੂੰ ਧਿਆਨ ਵਿੱਚ ਰੱਖੇਗਾ ਕਿ ਉਸ ਵਿੱਚ ਕਿੰਨੇ BC ਦੇ ਜੋ ਫਸਟ ਲਿਸਟ 'ਚ BC 'ਚ ਲੱਗ ਚੁੱਕੇ ਨੇ। ਮੰਨ ਲਓ 200 ਜਾਂ 400 ਬੱਚਾ ਇਸ ਤਰੀਕੇ ਦਾ ਹੈ ਜੋ ਲੱਗ ਚੁੱਕਿਆ ਹੈ BC ਦੇ ਵਿੱਚ ਪਹਿਲੀ ਲਿਸਟ ਦੇ ਵਿੱਚ, ਪਰ ਸੀਟਾਂ ਡੀ ਰਿਜ਼ਰਵ ਹੋਣ ਕਰਕੇ ਉਹਨਾਂ ਦਾ ਹੱਕ ਬਣਦਾ ਸੀ ਕਿ ਓਪਨ ਵਿੱਚ ਜਾਂਦੇ, ਪਰ ਪਹਿਲੀ ਲਿਸਟ ਜਿਹੜੀ ਉਹ BC ਦੇ ਅਕੋਰਡਿੰਗ ਉਹਨਾਂ ਨੂੰ ਦਿੱਤੀ ਜਾ ਚੁੱਕੀ ਹੈ। ਸੋ ਬੋਰਡ ਇਹ ਸੀਟਾਂ ਨੂੰ ਧਿਆਨ ਵਿੱਚ ਰੱਖਦਾ ਹੈ ਕਿ ਜਿੰਨੀਆਂ ਵੀ ਪੋਸਟਾਂ ਦਿੱਤੀਆਂ ਜਾ ਰਹੀਆਂ ਨੇ ਪਹਿਲਾਂ, ਜਿਵੇਂ ਮੰਨ ਲਓ 132 ਨੰਬਰ ਵਾਲਾ ਇਹ ਬੱਚਾ ਹੈ ਅਮਰਜੀਤ ਕੌਰ ਜਾਂ ਅਸ਼ੋਕ ਕੁਮਾਰ, ਇਹਨਾਂ ਨੂੰ ਹੁਣ ਫਸਟ ਲਿਸਟ ਦੇ ਅਕੋਰਡਿੰਗ BC ਦੇ ਵਿੱਚ ਸੀਟ ਦੇ ਦਿੱਤੀ ਗਈ, ਪਰ ਜਦੋਂ 1200 ਸੀਟਾਂ ਓਪਨ ਵਿੱਚੋਂ ਨਿਕਲ ਕੇ ਆਉਣਗੀਆਂ, ਸੋ ਇਸ ਅਕੋਰਡਿੰਗ ਤਾਂ ਕਿਸੇ ਵੀ ਕੈਟਾਗਰੀ ਦਾ ਕੋਈ ਵੀ ਬੱਚਾ ਉਸ ਵਿੱਚ ਵੜ ਨਹੀਂ ਸਕੇਗਾ। ਕਿਉਂ? ਕਿਉਂਕਿ ਪਹਿਲੀ ਲਿਸਟ ਵਿੱਚੋਂ ਕੈਟਾਗਰੀ ਵਿੱਚ ਜਾ ਚੁੱਕੇ ਨੇ। ਸੋ ਬੋਰਡ ਧਿਆਨ ਜ਼ਰੂਰ ਰੱਖਦਾ ਹੈ ਕਿ ਜੇਕਰ 124 ਨੰਬਰ ਤੱਕ ਆਪਣੇ ਮੈਰਿਟ ਜਾਏਗੀ, ਸੋ ਉਹ 124 ਤੋਂ ਉੱਪਰ ਜਿੰਨੇ ਵੀ ਕਿਸੇ ਵੀ ਕੈਟਾਗਰੀ ਦੇ ਬੱਚੇ ਓਪਨ ਵਿੱਚ ਜਾ ਸਕਦੇ ਸੀ, ਉਹਨਾਂ ਦੀ ਗਿਣਤੀ ਨੂੰ ਬੋਰਡ ਧਿਆਨ ਵਿੱਚ ਰੱਖਦਾ ਹੈ ਅਤੇ ਉਸੇ ਕੈਟਾਗਰੀ ਦੇ ਓਨੇ ਬੱਚੇ ਹੋਰ ਨੀਚੋਂ ਚੱਕ ਕੇ ਓਨੇ ਬੱਚਿਆਂ ਦੀ ਪੂਰਤੀ ਪੂਰੀ ਕੀਤੀ ਜਾਂਦੀ ਹੈ। ਤੇ ਜਿਸ ਤਰੀਕੇ ਨਾਲ ਪੂਰੀ ਇੱਕ ਫਾਈਨਲਾਈਜ਼ ਸਿਲੈਕਸ਼ਨ ਲਿਸਟ ਆਉਂਦੀ ਹੈ, ਭਰਤੀ ਮੁਕੰਮਲ ਹੋਣ ਤੋਂ ਬਾਅਦ ਇੱਕ ਪੂਰੀ ਲਿਸਟ ਕਿ ਕਿੰਨੇ ਬੱਚੇ ਲਗਾਏ ਜਾ ਚੁੱਕੇ ਨੇ, ਉਦੋਂ ਜਿਹੜੀ ਉਹ ਲਿਸਟ ਵਿੱਚ ਦੱਸਿਆ ਜਾਂਦਾ ਹੈ ਕਿ ਆਹ ਵਾਲੇ ਬੱਚੇ ਜਦੋਂ ਓਪਨ ਦੇ ਵਿੱਚ ਡੀ ਰਿਜ਼ਰਵ ਹੋਈਆਂ, ਸੋ ਉਹ ਡੀ ਰਿਜ਼ਰਵ ਕਰਕੇ ਇੰਨੇ ਬੱਚਿਆਂ ਨੂੰ, ਇੰਨੇ ਬੱਚੇ BC ਦੇ, ਇੰਨੇ ਓਪਨ ਦੇ, ਇੰਨੇ SC ਦੇ, ਇੰਨੇ M&B ਦੇ, ਕਿਵੇਂ ਕਿਵੇਂ ਬੱਚੇ ਲਗਾਏ ਗਏ ਨੇ। ਸੋ ਤੁਹਾਨੂੰ ਦੱਸ ਦਿੱਤਾ ਹੈ ਕਿ ਸੀਟਾਂ ਕਿਹੜੀਆਂ-ਕਿਹੜੀਆਂ ਡੀ ਰਿਜ਼ਰਵ ਹੋਣਗੀਆਂ। ਮੈਂ ਦੁਬਾਰਾ ਦੱਸ ਦਿੰਦਾ: ਇੱਕ ਜਨਰਲ ਦੀਆਂ ਆਪਣੀਆਂ, ਇੱਕ ਜਨਰਲ ਐਕਸ ਸਰਵਿਸਮੈਨ, ਇੱਕ ਜਨਰਲ ਸਪੋਰਟਸ ਔਰ ਇੱਕ ਫਰੀਡਮ ਫਾਈਟਰ। ਇਹ ਚਾਰ ਓਪਨ ਦੇ ਵਿੱਚ ਕਨਵਰਟ ਹੁੰਦੀਆਂ ਨੇ ਜੀ। ਬਾਕੀ BC ਨੂੰ BC ex serviceman, ਇਹ ਪੋਸਟਾਂ ਜਿਹੜੀਆਂ ਡੀ ਰਿਜ਼ਰਵ ਹੁੰਦੀਆਂ ਨੇ। SC M&B ਨੂੰ ਸਭ ਤੋਂ ਪਹਿਲਾਂ ਡੀ ਰਿਜ਼ਰਵ ਹੋ ਕੇ ਜੋ ਮਿਲੇਗਾ, ਉਹ ਹੈ SC M&B ਦਾ ਸਪੋਰਟਸ ਅਤੇ ਐਕਸ ਸਰਵਿਸਮੈਨ। ਜੇਕਰ ਉਹਨਾਂ ਵਿੱਚੋਂ ਵੀ ਖਾਲੀ ਰਹਿ ਜਾਂਦੀ ਨੇ ਤਾਂ ਸਾਰੀਆਂ ਪੋਸਟਾਂ SCRO ਨੂੰ ਮਿਲਦੀਆਂ। SCRO ਨੂੰ ਕਿਹੜੀ ਕਿਹੜੀ ਸੀਟ ਮਿਲਦੀ ਹੈ ਜੀ? SCRO ਦੀ ਆਪਦੀ, SCRO ਦਾ ਐਕਸ ਸਰਵਿਸਮੈਨ, SCRO ਦਾ ਸਪੋਰਟਸ, SC MB sports ਵਿੱਚੋਂ ਬਚੀਆਂ ਪੋਸਟਾਂ, SC M&B ex serviceman ਵਿੱਚੋਂ ਬਚੀਆਂ ਪੋਸਟਾਂ, ਇਹ ਸਾਰੀਆਂ ਪੋਸਟਾਂ SCRO ਨੂੰ ਮਿਲਦੀਆਂ ਨੇ। ਹੈਂਡੀਕੈਪਡ ਦੀ ਪੋਸਟ ਕਦੇ ਵੀ ਡੀ ਰਿਜ਼ਰਵ ਹੋ ਕੇ ਕਿਸੇ ਵੀ ਕੈਟਾਗਰੀ ਨੂੰ ਨਹੀਂ ਮਿਲਦੀ। ਸੋ ਇਹ ਸੀ ਪੂਰੇ ਦਾ ਪੂਰਾ ਲੇਖਾ ਜੋਖਾ। ਜੇਕਰ ਆਪ ਸਭ ਨੂੰ ਸਮਝ ਆ ਗਿਆ ਕਿ ਕਿਸ ਤਰੀਕੇ ਨਾਲ ਪੋਸਟਾਂ ਦੀ ਡੀ ਰਿਜ਼ਰਵੇਸ਼ਨ ਹੁੰਦੀ ਹੈ, ਸੋ ਹੋਪਫੁਲੀ ਤੁਹਾਨੂੰ ਜਿੰਨਾ ਕੁ ਸਾਨੂੰ ਇਨਫੋਰਮੇਸ਼ਨ ਸੀ, ਤੁਹਾਨੂੰ ਦੱਸ ਚੁੱਕੇ ਹਾਂ। ਜੇਕਰ ਇੱਥੇ ਤੁਹਾਨੂੰ ਇੱਕ ਮੋਟਾ-ਮੋਟਾ ਨੰਬਰ ਦੱਸਣਾ ਹੋਏ ਤਾਂ ਅਸੀਂ ਦੱਸ ਸਕਦੇ ਹਾਂ ਕਿ BC 118 ਤੱਕ ਜਿਹੜੇ ਬੜੇ ਆਰਾਮ ਨਾਲ ਲੱਗਣਗੇ। ਜਿਹੜਾ ਐਕਸ ਸਰਵਿਸਮੈਨ, ਉਹ ਪਹਿਲਾਂ ਹੀ ਜਿਹੜੀ ਹੈ ਸਾਰੇ ਹੀ ਲੱਗ ਜਾਣੇ ਨੇ। ਸੋ ਓਪਨ ਦੀ ਜਿਹੜੀ ਮੈਰਿਟ ਹੈ, ਉਹ ਵੀ 124, 126, 122 ਤੱਕਣ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ। ਸੋ 124 ਇੱਕ ਅੰਕੜਾ ਹੈ ਜੋ ਓਪਨ ਦੇ ਲਈ, BC ਦੇ ਲਈ 118 ਤੱਕ ਦਾ ਅੰਕੜਾ ਜਿਹੜਾ ਉਹ ਤੁਹਾਨੂੰ ਦੱਸ ਰਹੇ ਹਾਂ। ਸੋ ਜਦੋਂ ਵੀ ਪੂਰੀ ਦੀ ਪੂਰੀ ਭਰਤੀ ਕੰਪਲੀਟ ਹੋ ਜਾਏਗੀ, ਚਾਹੇ ਦੋ ਲਿਸਟਾਂ ਚਾਹੇ ਤਿੰਨ ਲਿਸਟਾਂ, ਪਰ BC 118 ਤੱਕ ਤੇ SC ਜਿਹੜਾ ਹੈ RO ਬੜੇ ਆਰਾਮ ਨਾਲ 100 ਤੋਂ ਨੀਚੇ ਤੱਕ ਵੀ ਬੱਚੇ ਬੜੇ ਆਰਾਮ ਨਾਲ ਲੱਗਣਗੇ। SC M&B ਸਾਰਾ ਹੀ ਲੱਗ ਜਾਏਗਾ। ਓਪਨ ਦੀ ਮੈਰਿਟ ਵੀ ਜਿਹੜੀ ਹੈ ਉਹ ਤੁਸੀਂ ਦੇਖੋਗੇ, ਜਨਰਲ ਦੇ ਬੱਚੇ ਵੀ 124, 126 ਤੱਕ ਬੜੇ ਆਰਾਮ ਨਾਲ ਲੱਗਣਗੇ। ਸੋ ਇਹ ਸੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਸੋ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ ਆਪਦੇ ਸਾਰੇ ਸਾਥੀਆਂ ਨਾਲ ਜਿਹੜੇ ਇਸ ਭਰਤੀ ਨਾਲ ਜੁੜੇ ਹੋਏ ਨੇ। ਟੈਲੀਗ੍ਰਾਮ ਚੈਨਲ ਤੇ ਜਰੂਰ ਜੁੜੋ। ਟੈਲੀਗ੍ਰਾਮ ਚੈਨਲ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕੁਐਰੀ ਹੈ, ਉੱਥੇ ਤੁਸੀਂ ਕਮੈਂਟ ਕਰੋ, ਤੁਹਾਡੇ ਨਾਲ ਜਿਹੜੀ ਗੱਲਬਾਤ ਟੈਲੀਗ੍ਰਾਮ ਤੇ ਕਰਦੇ ਹਾਂ। ਵੀਡੀਓ ਨੂੰ ਦੇਖਣ ਲਈ ਧੰਨਵਾਦ। Thank you very much.